ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਸਾਹਿਬ ਕੋਲ ਪਹੁੰਚ ਚੁੱਕੇ ਹਾਂ ਜੀ। ਪਿੰਡ ਵੀਰ ਦਾ ਹੈਗਾ ਸੋਹੀਆਂ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਦੇਖੋ ਦੋ ਹੀ ਗਾਵਾਂ ਲੈ ਕੇ ਆਂਦਾ ਵੀਰ, ਪਰ ਦੋਵੇਂ ਕੁਆਲਿਟੀ ਦੇ ਵੀਰ ਵੜਾ ਲੈ ਕੇ ਆਂਦਾ, ਸੂਈਆਂ ਸੋਈਆਂ। ਜਾਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਲਓ ਜੀ, ਠੀਕ ਠਾਕ?
ਹਾਂ ਹਾਂਜੀ, ਵਧੀਆ ਵਧੀਆ।
ਚਲੋ ਕਿਵੇਂ ਚੱਲਦਾ ਬਾਈ ਜੀ ਕੰਮ ਫਿਰ?
ਹਾਂਜੀ, ਬਹੁਤ ਵਧੀਆ ਚੱਲਦਾ ਜੀ। ਹਾਂਜੀ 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 ਮਾਲ ਵਿਕੜਿਆ, ਮੇਲੇ ਮੂਲੇ ਗਏ ਆ ਤੇ ਫਿਰ ਉਹ ਤੋਂ ਬਾਅਦ ਬੰਦ ਕੀਤਾ ਹੈ ਥੋੜ੍ਹਾ।
ਵੇਖ ਰਿਹਾ ਮਾਲ ਮੂਲ ਫਿਰ? ਬਿਲਕੁਲ ਜੀ। ਚਲੋ ਚਲੋ, ਇਹ ਅਨੰਦਪੁਰ ਸਾਹਿਬ ਗਏ ਨੇ।
ਹਾਂਜੀ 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 ਤੇ ਹੁਣ ਦੋ ਲਿਆਂਦੀਆਂ, ਇੱਕ ਝੁੰਗੀ ਹੈ ਤੇ ਇੱਕ ਆ ਜਰਸੀ ਕ੍ਰੋਸ।
ਠੀਕ ਹੈ। ਹਾਂਜੀ, ਚਲੋ ਆ ਜਾਓ ਫਿਰ।
ਹਾਂਜੀ, ਇਹਦੇ ਕੋਲ ਹੈਗਾ ਜੀ ਇੱਕੀ ਬਾਈ ਕਿਲੋ।
ਕਿੰਨਾ ਦਾ ਦੁੱਧ ਲਾਵਾ? ਇੱਕੀ ਬਾਈ ਕਿਲੋ।
ਹਾਂਜੀ, ਇੱਕੀ ਕਿਲੋ ਤੁਸੀਂ ਲਾਓ।
ਲਓ ਜੀ, ਇੱਕੀ ਬਾਈ ਕਿਲੋ ਹੈ ਦੁੱਧ ਤਿਆਰ ਆ,
ਮੈਲੇ ਤੇ ਆ ਗਈ ਜੇ। ਪੂਰਾ ਰੈਡੀ ਦੁੱਧ ਆ।
ਵੱਡੀ ਵੈੜ ਆ ਪੂਰੀ ਨਾਲੇ।
ਹਾਂਜੀ,
ਲਓ ਚੁਆ ਪਸਮਾ ਬਿਲਕੁਲ ਵਧੀਆ ਬਾਈ।
ਬਿਲਕੁਲ ਵਧੀਆ, ਐਡੀ ਮੋਟੀ ਧਾਰ ਆ, ਠੰਡੀ ਸੀਲ, ਭਾਵੇਂ ਜਿੱਥੇ ਮਰਜੀ ਕੋਈ ਰੱਸੀ ਸੁੱਟ ਕੇ ਬਹਿ ਜੇ।
ਹਾਂਜੀ ਹਾਂਜੀ। ਲੈ ਵੀ ਬੱਚਾ ਮਗਰ ਆ ਗਿਆ, ਵੇਖੋ ਕਰਾਂ ਮੈਂ ਵਿਖਾਈ ਚੱਲ ਕਰਾਂ ਦੀ ਕਰਾਂ ਦੀ।
ਆ ਜਾ।
ਲਓ ਵਧੂ ਅੱਜ ਬਾਈ ਯਾਰ ਥੋੜਾ ਪਤਾ।
ਹਾਂਜੀ ਹਾਂਜੀ, ਮੈਲੇ ਤੇ ਆ ਪੰਜੀ ਕਿਲੋ ਦੁੱਧ ਇਹਨੇ ਪਾ ਜਾਣਾ ਨੋਰਮਲ ਸੇਵਾ ਦੇ ਨਾਲ, ਪੰਜੀ ਕਿਲੋ ਪਾ ਜਾਣਾ ਹੈ। ਵੀ ਵੇਖੋ ਠੰਡੀ ਵੇਖੋ, ਆਖੋ ਜਿੱਦਾਂ ਮਰਜ਼ੀ ਕਰ ਲਓ।
ਆ ਜਾਓ।
ਆ ਜੀ।
ਲਾ ਬਾਈ ਭਾਅ ਨੇ ਕਿੰਨੇ ਕੁ ਰੱਖਣੇ ਆਪਾਂ?
ਭਾ ਨਿੱਕੇ ਨਿੱਕੇ ਨੋਰਮਲ ਹੀ, ਜੇ ਚੋਂ ਛੋੜ ਹੀ ਕਰਨੀ ਪੰਜ ਸੌ ਰੁਪਈਆ ਬਸ।
ਸਮਾਗਮ ਕਿੰਨਾ ਦਿਨ ਚੱਲਣਾ ਬਾਈ ਤੁਹਾਡੇ ਕੋਲ?
ਇਹ ਅੱਜ ਦੀ ਦਿਹਾੜੀ ਜੀ ਬਸ।
ਬਸ ਹਰ ਸਾਲ ਹੀ ਲੱਗਦਾ ਨਾ।
ਹਾਂਜੀ, ਦੋ। ਹਾਂਜੀ,
ਇਹ ਲਵ ਇਹ ਕਿਹੜੇ ਸਾਲ ਦਾ ਇਹ?
ਦਰਸ਼ਨ ਸਿੰਘ ਕੁੱਲੀ ਵਾਲੇ ਦੀ ਯਾਦ ਵਿੱਚ।
ਅੱਛਾ ਠੀਕ ਹੈ ਠੀਕ ਹੈ, ਸਾਲ ਬਾਅਦ ਲੱਗਦਾ ਨਾ।
ਹਾਂਜੀ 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 ਇਹੋ ਮਾਰਚ ਦੇ ਮਹੀਨੇ।
ਲੈ ਮਿੰਦਾ ਵਿਖਾ ਲੈ ਵਾ। ਹਾਂ ਹਾਂਜੀ ਫਿਰ ਲਵ ਜੀ ਬੋਲੋ।
ਮੁੱਲ ਆਪਾਂ ਕੋਈ ਨਹੀਂ ਕਰਨੇ, ਆਪਾਂ ਛੋੜ ਹੀ ਕਰਨੀ ਜਿਹੜੀ ਪੰਜ ਸੌ ਰੁਪਈਆ, ਪਝੱਤਰ ਹਜ਼ਾਰ।
ਪੰਜ ਸੌ ਹੀ ਛੋੜ, ਚਲੋ ਸਾਢੇ ਚੁਹੱਤਰ ਦੇਣੀ ਆ ਬਸ।
ਪੰਜ ਸੌ ਛੋੜ, ਸਾਢੇ ਚੁਹੱਤਰ ਦੀ। ਤੇ ਵੇਖ ਲਓ ਇੱਕ ਰਾ ਵੈੜ ਵੇਖੋ, ਇਧਰ ਵਿਖਾ ਵੀਰ, ਵੇਖ।
ਮਿੰਦੇ ਵਿਖਾ ਆ ਵਿਖਾ। ਬਸ ਠੀਕ, ਘੱਟ ਵਾਲਾ ਲੇਵਾ ਨਾਲੇ।
ਹਾਂਜੀ ਹਾਂਜੀ ਦੁੱਧ ਪੰਜੀ ਛੱਬੀ ਕਿਲੋ ਚਵਾ ਜਾਣਾ ਇਹਨੇ।
ਚਲੋ ਤੇ ਲਵਾ ਝੁੰਗੀ।
ਹਾਂਜੀ, ਝੁੰਗੀ, ਇਹ ਵੀ ਠੰਡੀ ਧੀਰੀ ਆ।
ਹਾਂਜੀ ਇਹ ਵੀ ਤੋਰੋ।
ਹਾਂਜੀ,
ਲਓ ਜੀ ਝੁੰਗੀ ਬਹਿੜ। ਲਵ ਦੁੱਧ ਕਿੰਨਾ ਬਾਈ?
ਇਹ ਕੋ ਹੈਗਾ ਜੀ ਕਿਲੋ।
ਉੱਨੀ ਕਿਲੋ।
ਹਾਂਜੀ, ਆਈ ਮਗਰ
ਵੱਛਾ ਉੱਨੀ ਕਿਲੋ ਇਸ ਟਾਈਮ ਤੋਂ ਤਿਆਰ ਆ ਜੀ। ਤੇ ਇਹ ਵੀ ਦੇਖ ਲਓ ਕਰਾਂ ਦੀ ਥਣ ਤੋਂ ਦਾ ਬੜਾ ਜ਼ਬਰਦਸਤ ਲੱਗਾ।
ਚਵਾ ਦੋਵਾਂ ਦੇ ਪੋਲੇ, ਭਾਵੇਂ ਮਰਜੀ, ਕੋਈ ਰੱਸੀ ਦੀ ਲੋੜ ਨਹੀਂ ਦੋਵਾਂ ਨੂੰ,
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਸਿਰਫ ਸਿੰਗਾਂ ਦੀ ਝੁੰਗੀ ਬਸ।
ਵਿਖਾ ਦੀ ਪ੍ਰੋਪਰ ਥਾਂ ਲੱਗਾ, ਅਗਲੇ ਵੱਡੇ ਮਗਰਲੇ ਛੋਟੇ।
ਥਾਂ ਥੁਣ ਵਿਖਾਵੇ, ਇਹ ਕੀ ਚੀਜ਼ ਲੱਗੀ ਥਾਂ।
ਲਵ ਜੀ ਫਿਰ ਫੈਟ ਵੀ ਪਊਗਾ ਹਨਾ ਹੋਊਗੀ।
ਇਹ ਇਹਦੀ ਪੰਜ ਤੋਂ ਤਾਂ ਆਉਂਦੀ ਫੈਨ।
ਹਾਂ ਤੇ ਲਾ ਬਾਈ ਫਿਰ ਇਹਦੀ ਕੀਮਤ?
ਇਹਦਾ ਬਵੰਜਾ ਹਜ਼ਾਰ।
ਬਵੰਜਾ ਹਜ਼ਾਰ।
ਹਾਂਜੀ, ਇਕਵੰਜਾ ਦੀ ਜਾਣ ਦੇ।
ਚਲੋ ਜਾਣ ਦਿਓ ਫਿਰ। ਬਸ ਠੀਕ ਹੈ, ਇਕਵੰਜਾ ਹੀ ਜਾਣ ਦਿਓ।
ਹਾਂਜੀ, ਠੀਕ ਹੈ, ਨੋਰਮਲ ਹੀ ਆ ਰੇਟ, ਆਪਾਂ ਆਪਾਂ ਨਹੀਂ ਜ਼ਿਆਦਾ।
ਲਓ ਜੀ, ਇਕਵੰਜਾ ਹੀ ਜਾਣ ਦਿਓ ਜੀ। ਤੇ ਤੁਹਾਨੂੰ ਬਸ ਵੀਰ ਦੋ ਹੀ ਵੈੜਾਂ ਲੈ ਕੇ ਆਂਦਾ ਤੇ ਦੋ ਹੀ ਪਸ਼ੂ ਤੇ ਚੰਗੇ ਆਂਦਾ।
ਬਾਕੀ ਕੋਈ ਵੀਰ ਫੋਨ ਲਾਵੇ, ਖੁੱਲੇ ਮਾਨਤਾਨ ਕਰਾਂਗੇ।
ਲਓ ਚਲੋ, ਖੁੱਲੇ ਮਾਨ ਦਾ ਫਲਾਓ ਫੋਨ ਕਰਾਂਗੇ।
ਵੇ ਖੁੱਲੇ ਮਾਨਤਾਨ।
ਚਲੋ ਬੋਲੋ ਲਓ ਜੀ ਨੰਬਰ।
ਪਿੰਡ ਹੈਗਾ ਸੋਹੀਆਂ ਕਲਾਂ, ਡਿਸਟ੍ਰਿਕਟ ਅੰਮ੍ਰਿਤਸਰ, ਤਹਿਸੀਲ ਮਜੀਠਾ, ਤੇ ਨੰਬਰ ਹੈਗਾ ਛਿਆਨਵੇਂ ਛੱਤੀ ਬਾਨਵੇਂ ਬਾਹਠ।
ਸਤਿ ਸ਼੍ਰੀ ਅਕਾਲ।